ਟਾਇਰ ਦੱਸੀ, ਟਾਇਰ ਨਾ ਜ਼ਿਆਦਾ ਘੁੰਮ ਜਾਣ ਮਸ਼ੀਨ ਦੇ ਮਗਰਲੇ।
ਅਮਰਜੀਤ, ਜਦੋਂ ਮਸ਼ੀਨ ਤੈਨੂੰ ਲੱਗ ਨਾ ਸੇਫ ਥਾਂ ਤੇ ਚੜ ਗਈ, ਉਦੋਂ ਬ੍ਰੇਕਾਂ ਨੱਪ ਲਈ, ਮੈਨੂੰ ਪਤਾ ਲੱਗ ਜੂ, ਮੈਂ ਆਪੇ ਰੋਕ ਦੂੰਗਾ।
ਇਹਨੇ ਛੇ ਟਰਾਲੇ ਵਾਲਿਆਂ ਨੂੰ ਦੱਸਿਓ, ਨਹੀਂ ਤੇ ਟਰਾਲਾ ਰੋਕਣਾ ਨਹੀਂ ਜੇ। ਉਹਨਾਂ ਖਿੱਚ ਲਾ ਮਾੜੀ ਜਿਹੀ ਇੱਕ ਨੀ, ਫੇਰ ਹੀ ਗਟਰ ਚੁੱਕੂ ਜੇ ਤੁਰਦੀ ਹੋਈ। ਗੁਰਜੀਤ, ਥਾਂ ਨਾ ਕਿ ਦੀਪੇ, ਇੱਧਰ ਵੇਖ, ਮਸ਼ੀਨ ਥੱਲੇ ਨਾ ਜਾਵੇ।
ਇੱਧਰ ਆ ਜਾ।
ਚੱਲਾਂ।
ਚੱਲ ਤੋਰ, ਤੁਸੀਂ ਤੋਰੋ। ਚੱਲ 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 ਚੱਲ।
ਓਹ ਤੇਰੇ ਪਿੱਛੋਂ ਫੜ ਕੇ ਚੜਾ।
ਇਧਰ ਨੂੰ ਵਟ, ਇਧਰ ਨੂੰ ਵਟ ਮੇਰੇ ਕਨੀ। ਹਾਂ, ਚੱਲ ਚੱਲ ਚੱਲ, ਜਾਣ ਦੇ।
ਰੋਕ ਲਓ, ਬਸ ਕਰੋ।
ਨਹੀਂ, ਜਾਣ ਦੇ ਬੈਗ।
ਮਸ਼ੀਨ ਆਪੇ ਬੈਕ ਕਰ ਲਈ ਮੁੜ ਕੇ।
ਟਰਾਲੇ ਦੀ ਬਣਾਣਾ ਜਾ ਕੇ ਉਧਰੋਂ।
ਨਹੀਂ ਨਹੀਂ, ਟਰਾਲੇ ਮੈਂ।
ਪਿੱਛੇ ਕਰਨੀ ਪਊਗੀ ਉਹਨੂੰ, ਲਵਾ ਲਓ ਇੱਕ ਨਹੀਂ ਵਜਨ ਕੱਢ ਲਓ।
ਫੜ ਜਾ, ਫੜ ਜਾ, ਫੜ ਜਾ।